ਮਾਰਤਾ ਆਜੋ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਬਿੱਟੂ ਖੰਨੇ ਵਾਲਾ ਜੀ ਹੁਣ ਬੇਨਤੀ ਕਰਦੇ ਆਰ ਨੇਤ ਜੀ ਉਹ ਆਕੇ ਆਪਣੇ 2 ਮਿੰਟ ਲਈ ਗੱਲ ਰੱਖਣਗੇ ਆਰ ਨੇਤ ਜੇਰਾ ਸਾਹਿਬਿਕ ਨਾ ਇਤਨੀ ਜਾਨਾ ਨਾ ਸਾ ਕੋਈ ਨਹੀਂ ਜਾਨਾ ਨਹੀਂ ਹੈ ਨਹੀਂ ਹੈ ਨਾ ਇੱਕ ਦੂਜਾ ਨਿਕਲ ਤੇਰਾ ਉਹ ਵੀ ਪਤਾ ਕਿਹਦਾ ਭਾਈ ਵਰਗਾ ਹੀ ਉਹ ਓਥੇ ਥੱਲੇ ਨੂੰ ਮੈਂ ਵਰਤ ਨਿਕਲਣਾ ਹੈ ਬਹੁਤ ਹੈਗਾ ਖੜਾ ਉਹਨੇ ਮਾਰੀ ਨਾ ਉਹਦਾ ਖੜਨ ਦਾ ਹੈਗਾ ਸਾਉਥ ਪਹਿਲਾ ਫਤਿਹ ਬਰਵਾਨ ਕਰੋ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਮਾਦਾਸ ਕਿਉਂਕਿ ਜਿਆਦਾ ਨਾ ਤਾਂ ਮੈਂ ਸਮਝਦਾਰ ਆਪਣੇ ਆਪ ਨੂੰ ਸਮਝਦਾ ਸਾਰੇ ਵੱਡੇ ਸਾਡੇ ਕਿਸਾਨ ਆਗੂ ਬੈਠੇ ਆ ਬਸ ਮੈਂ ਇੱਕੋ ਗੱਲ ਕਹਿਣੀ ਆ ਕਿ ਅਸੀਂ ਜਦੋਂ ਇੱਥੇ ਆ ਜੰਨੇ ਆ ਅਸੀਂ ਇੱਥੇ ਕਲਾਕਾਰ ਨਹੀਂ ਅਸੀਂ ਕਿਸਾਨ ਹੀ ਹੁੰਨੇ ਆ ਕਿਉਂਕਿ ਅਸੀਂ ਮੈਂ ਜੋ ਖੁੱਦੀ ਗੱਲ ਕਰਾਂ ਮੈਂ ਗਾਉਣ ਤੋਂ ਪਹਿਲਾਂ ਵੀ ਕਿਸਾਨ ਸੀ ਤੇ ਮੈਂ ਗਾਉਣ ਤੋਂ ਬਾਅਦ ਵੀ ਕਿਸਾਨ ਹੀ ਆ ਸੋ ਕੋਈ ਮਸਾ ਇੱਕੋ ਹੀ ਜਿਹੜੇ ਮੇਰੇ ਹਾਨ ਦੇ ਮੇਰੇ ਭਰਾ ਵਸ ਉਹਨਾਂ ਦੇ ਚਾਰਨਾ ਦੀ ਕੋਈ ਬੇਨਤੀ ਕਰਦੀ ਆ ਕੋਈ ਵੀ ਜਿੰਨੀ ਮਰਜ਼ੀ ਵੱਡੀ ਸੈਲੀਬ੍ਰਿਟੀ ਕੋਈ ਵੱਡਾ ਫਨਕਾਰ ਇੱਥੇ ਆਉਂਦਾ ਕਿਸੇ ਪਿੱਛੇ ਵੀ ਕਿਉਂਕਿ ਉਹ ਵੀ ਕਿਸਾਨ ਬਣ ਕੇ ਆਉਂਦਾ ਹੁੰਦਾ ਕਿਸੇ ਪਿੱਛੇ ਵੀ ਫੋਟੋਆਂ ਦੇ ਚੱਕਰ 'ਚ ਪਿੱਛੇ ਨਾ ਭਜਿਆ ਕਰੋ ਐਨੀ ਗੱਲ ਦਾ ਵਾਦਾ ਕਰਦੇ ਹੱਥ ਖੜਾ ਕਰਕੇ ਦੱਸ ਦਿਓ ਕਿਉਂਕਿ ਬਸ ਸਾਨੂੰ ਐਦਾਂ ਹੁੰਦਾ ਕਿਉਂਕਿ ਅਸਾਦਾ ਵੀ ਦਿਲ ਕਰਦਾ ਵੀ ਉਸ ਵੀ ਇਸ ਚੀਜ਼ ਦਾ ਹਿੱਸਾ ਬਣੀਏ ਕਿਸਾਨਾਂ ਵਾਂਗੂ ਵਿਚਰੀਏ ਅਸੀਂ ਵੀ ਕਿਸਾਨ ਹੀ ਆ ਸੋ ਇੱਥੇ ਕੋਈ ਮਤਲਬ ਕੋਈ ਵੀ ਇਨਸਾਨ ਇੱਥੇ ਰੱਬ ਨਹੀਂ ਸਾਰੇ ਆਪਾਂ ਇੱਕੋ ਜਿਹੇ ਆ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਐਨਿਕ ਫਤਿਹ ਪ੍ਰਵਾਨ ਕਰੇ ਵਾਕੀ ਸਰਦਾਰ ਡੱਲੇਵਾਲ ਸਾਹਿਬ ਅਸੀਂ ਇਹਨਾਂ ਨੂੰ ਹਮੇਸ਼ਾ ਸਲੂਟ ਕਰਦੇ ਰਹਿਣਾ ਕਿਉਂਕਿ ਉਹ ਸਾਡੇ ਲਈ ਬੈਠੇ ਆ ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕੋਈ ਵੀ ਐਨਿਕ ਗੱਲ ਦੇ ਵਿੱਚ ਕੋਈ ਬਲਤ ਗੁਸਤਾਖੀ ਹੋਵੇ ਉਹਦੇ ਲਈ ਮਾਫ ਕਰੋ ਥੈਂਕ ਯੂ एवरीवन ਧੰਨਵਾਦ ਜੀ ਆਰ ਨੇਤ ਜੀ ਭਾਨਾ ਸਿੱਧੂ ਨੌਜਵਾਨ ਆਗੂ ਨੇ ਬਹੁਤ ਬਹੁਤ ਧੰਨਵਾਦ ਆਪਣੇ ਵਿੱਚ ਭਾਨਾ ਸਿੱਧੂ ਪੰਜਾਬ ਤੋਂ ਨੌਜਵਾਨ ਆਮੀ ਮੋਰਚੇ ਦੇ ਵਿੱਚ ਜਥੇ ਸਮੇਤ ਪਹਿਲਾਂ ਵੀ ਹਾਜ਼ਰੀ ਲਵਾਉਂਦੇ ਨੇ ਅੱਜ ਫੇਰ ਇੱਕ ਨੌਜਵਾਨਾਂ ਦਾ ਵੱਡਾ ਜਥਾ ਲੈ ਕੇ ਪਹੁੰਚੇ ਧੰਨਵਾਦ ਉਹਨਾਂ ਦੇ ਨਾਲ ਪੰਜਾਬੀ ਲੋਕ ਗਾਇਕ ਬਿੱਟੂ ਖੰਨੇ ਵਾਲਾ ਜੋ ਵੀ ਪਹੁੰਚੇ ਨੇ ਬਾਬਾ ਸਰਬਜੋਤ ਸਿੰਘ ਜੀ ਦੀ ਬੇਤੀ 5 ਮਿੰਟ ਲਈਓ ਸੰਗਤ ਨੂੰ ਸੰਬੋਧਨ ਕਰਨਗੇ ਉਹ ਸਟੇਜ ਤੇ ਨਹੀਂ ਆ ਸਕਦੇ ਥੱਲੇ ਹੀ ਸੰਬੋਧਨ ਕਰਨਗੇ ਸਾਰਿਆਂ ਨੇ ਆਰਾਮ ਨਾਲ ਆਵਾਜ਼ ਨਹੀਂ ਹੋਣੀ ਚਾਹੀਦੀ ਉਹਨਾਂ ਦੀ ਗੱਲ ਨੂੰ ਸਰਪਰ ਕਰਦੇ ਸਿਰ 5 ਮਿੰਟ ਲਈ ਬਾਬਾ ਸਰਬਜੋਤ ਸਿੰਘ ਜੀ ਹਾਂਜੀ ਲੋੜੇ ਨਹੀਂ ਨਤੀਜਾ ਅੱਜ ਅਸੀਂ ਹਲੇ ਵੀ ਸੰਘਰਸ਼ ਦੇ ਰਾਹ ਤੇ ਚੱਲੇ ਆਂ ਦਾਂਗੇ ਜਰੂਰ ਜਾਰੀ ਰੱਖੇ ਭਾਈ ਜਗਜੀਤ ਸਿੰਘ ਦੀ ਢੱਲੇਵਾਲ ਦਾ ਬਹੁਤ ਵੱਡਾ ਸੰਘਰਸ਼ ਦਾ ਵਾਦੇ ਕੀਤੇ ਆਵੇਂ ਸੈਂਟਰਲ ਸਰਕਾਰ ਦੀ ਸਾਡੀ ਮੌਜੂਦਾ ਪੰਜਾਬ ਦੀ ਸਰਕਾਰ ਹੈ ਜਿਸ ਸਰਕਾਰ ਨੇ ਸਯੁਕਤ ਮੋਰਚੇ ਦੇ ਸੰਘਰਸ਼ਮਈ ਸਮੇਂ ਵਿੱਚ ਆ ਕੇ ਸਾਡੇ ਸਟੇਜਾਂ ਤੇ ਬੜੇ ਵੱਡੇ ਵੱਡੇ ਬਿਆਨ ਦਿੱਤੇ ਔਰ ਸਰਕਾਰ ਵੀ ਚਾਹੁੰਦੇ ਆ ਤੁਸੀਂ ਵੀ ਉਹਨਾਂ ਦੇ ਕੀਤੇ ਹੋਏ ਵੈਦਿਆ ਤੇ ਬੋਲ ਚੜਾਏ 80 90 ਮੈਂਬਰ ਦੇ ਕੇ ਭਗਵਾਨ ਸਮਾਨ ਜੀ ਦੀ ਸਰਕਾਰ ਪੰਜਾਬ ਦੀ ਧਰਤੀ ਤੇ ਧੰਦਾ ਬਣ ਗਈ ਆ ਜੋ ਉਸ ਖੇਤੀਬਾੜੀ ਨੂੰ ਉੱਪਰ ਚੁੱਕਣ ਲਈ ਬਾਬੇ ਨਾਨਕ ਦੇ ਕਿਤੇ ਨੂੰ ਉੱਪਰ ਚੁੱਕਣ ਦੇ ਲਈ ਸਾਨੂੰ ਸਾਰੇ ਨੌਜਵਾਨਾਂ ਨੂੰ ਬਾਹਰ ਨਿਕਲ ਕੇ ਆਉਣਾ ਬੜਾ ਜ਼ਰੂਰੀ ਹੈ ਆਪਾਂ ਨੂੰ ਬਾਰੀਆਂ ਬਣ ਕੇ ਇਸ ਅੰਦੋਲਨ ਦੇ ਵਿੱਚ ਆਉਣਾ ਬੜਾ ਜ਼ਰੂਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਨੌਜਵਾਨ ਕਹਿਣਗੇ ਕਿ ਸਾਡੇ ਪਿੰਡ ਦੇ ਵਿੱਚ ਆ ਕੇ ਨੌਜਵਾਨਾਂ ਨੂੰ ਪ੍ਰੇਰਿਤ ਕਰੋ ਦੋਨੋਂ ਵੱਲ ਅਸੀਂ ਪ੍ਰੇਰਿਤ ਕਰਾਂਗੇ ਦੁਬਾਰਾ ਫਿਰ ਮੈਂ ਇਹ ਗੱਲ ਸਰਕਾਰਾਂ ਨੂੰ ਕਹਿਣਾ ਚਾਹਣਾ ਜੇਕਰ ਸਾਡੇ ਬਾਪੂ ਜੀ ਨੂੰ ਕੁਝ ਹੋ ਗਿਆ ਹੁਣ ਛੋਟੇ ਕੋਲ ਸਮਾਂ ਛੋਟੇ ਕੋਲ ਟਾਈਮ ਹੈ ਜੇਕਰ ਸਾਡੇ ਬਾਪੂ ਜੀ ਨੇ ਕੁਝ ਹੋ ਗਿਆ ਅਸੀਂ ਕੋਈ ਵੀ ਰਾਜਨੀਤਿਕ ਲੀਡਰ ਅਸੀਂ ਉਹਨੂੰ ਮਾਫ਼ ਨਹੀਂ ਕਰਨਾ ਜੇਕਰ ਉਹਨੇ ਬੰਦਾ ਯੋਗਦਾਨ ਨਾ ਪਾਇਆ ਜਾ ਦਿੱਲੀ ਦੇ ਵਿੱਚ ਜਾ ਕੇ ਆਵਾਜ਼ ਨਾ ਠਾਈ ਮੌਜੂਦਾ ਸਰਕਾਰ ਨੂੰ ਮੈਂ ਦੁਆਰਾ ਫਿਰ ਗੱਲ ਕਹਿਣਾ ਚਾਹਣਾ ਤੁਸੀਂ 10 15 ਵੀਰਦਲਾਂ ਨੂੰ ਦਿੱਲੀ ਦੇ ਵਿੱਚ ਜਾ ਕੇ ਕੇਂਦਰੀ ਬਾਲੀ ਬੋਟਾ ਮੰਗੋਗੇ ਪਰ ਅੱਜ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਬਾਪੂਲੀ ਦਿੱਲੀ ਦੇ ਵਿੱਚ ਧਰਨਾ ਲਾਓ ਜਿੰਨੇ ਵੀ ਐਮਐਲਏ ਨੇ ਜਿੰਨੇ ਵੀ ਐਮਪੀ ਨੇ ਗਏ ਜਿੰਨੇ ਵੀ ਮੌਜੂਦਾ ਐਮਪੀ ਨੇ ਜਾਂ ਹੋਰਾਂ ਪਾਰਟੀਆਂ ਦੇ ਐਮਪੀ ਨੇ ਗਏ ਉਹਨਾਂ ਸਾਰਿਆਂ ਨੂੰ ਬੈਂਤੀ ਆ ਵੀ ਚਾਰ ਦਿਨ ਤੁਸੀਂ ਫਿਰ ਅੱਖਾਂ ਦੇ ਵਿੱਚੋਂ ਝੂਠੇ ਅੰਜੂ ਸਟੋਗੇ ਆ ਕੇ ਮੀਡੀਆ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰੋਗੇ ਉੱਥੇ ਬੋਟਾਂ ਦੇ ਦਿੱਲੀ ਦੇ ਵਿੱਚ ਕਾਂਗਰਸ ਵਾਲੇ ਵੀ ਮੰਗਣ ਜਾਣਗੇ ਝਾੜੂ ਵਾਲੇ ਮੰਗਣ ਜਾਣਗੇ ਹੋਰ ਸਾਰੇ ਮੰਗਣ ਜਾਣਗੇ ਪਰ ਜੇਕਰ ਤੁਸੀਂ ਦਿੱਲੀ ਦੇ ਵਿੱਚ ਜਾਣਾ ਤਾਂ ਤੁਸੀਂ ਬਾਪੂ ਜੀ ਲਈ ਜਾਓ ਬਾਪੂ ਨੂੰ ਬਚਾਉਣ ਲਈ ਜਾਓ ਦਿੱਲੀ ਦੇ ਵਿੱਚ ਧਰਨਾ ਲਾਉਣ ਤੇ ਬਾਪੂ ਨੂੰ ਬਚਾਉਣ ਲਈ ਲਾਓ ਕਿਸਾਨੀ ਨੂੰ ਬਚਾਉਣ ਲਈ ਲਾਓ ਜਵਾਨੀ ਨੂੰ ਬਚਾਉਣ ਲਈ ਲਾਓ ਉੱਥੇ ਲੀਡਰਾਂ ਲਈ ਵੋਟਾਂ ਮੰਗਦੇ ਫਿਰੋਗੇ ਤੇ ਲਈ ਕੀ ਫਾਇਦਾ ਸਾਡੇ ਪੰਜਾਬ ਲਈ ਖੜਨਾ ਇਹ ਗੱਲ ਮੇਰੀ ਸਹੀ ਆ ਜਾਂ ਨਹੀਂ ਪੰਜਾਬ ਸਰਕਾਰ ਜਿੰਮੇ ਵੀ ਲੀਡਰ ਨੇ ਗਏ ਨੂੰ ਦਿੱਲੀ ਦੇ ਵਿੱਚ ਧਰਨਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ ਸੱਚ ਕਿਹੜੇ ਕਰਕੇ ਦੱਸੋ ਸਾਡੇ ਬਾਪੂ ਜੀ ਬੈਠੇ ਨੇ ਕਿਤੇ ਬਾਪੂ ਜੀ ਨੂੰ ਜੇ ਕੁਝ ਹੋ ਗਿਆ ਅਸੀਂ ਦਿਲੋਂ ਪਿਆਰ ਕਰਦਾ ਸਾਰਾ ਪੰਜਾਬ ਤਾਂ ਫਿਰ ਅਸੀਂ ਕਿਸੇ ਨੂੰ ਬਾਪ ਨਹੀਂ ਕਰਨਾ ਅਗਲੀ ਗੱਲ ਲੋਕਾਂ ਨੂੰ ਹੈ ਅਗਲੀ ਗੱਲ ਸਾਡੇ ਸਾਰੇ ਹੀ ਲੀਡਰਾਂ ਨੂੰ ਹੈ ਕਿਉਂਕਿ ਮੈਂ ਜਿੰਨੇ ਵੀ ਹੋਰਾਂ ਜਿਹੜੇ ਜੱਥੇਬੰਦੀਆਂ ਨਾਲ ਸੰਬੰਧਿਤ ਰੱਖਣ ਵਾਲੇ ਲੀਡਰ ਨੇ ਮੈਂ 2017 ਤੋਂ ਲੈ ਕੇ ਮੈਂ ਸਾਰੇ ਜੱਥੇਬੰਦੀਆਂ ਦੇ ਨਾਲ ਚੱਲਦਾ ਆਂ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਆਪੋ ਆਪਣੀਆਂ ਛੋਟੇ ਮੋਟੇ ਗਿੱਲੇ ਛਕਵੇਂ ਛੱਡ ਕੇ ਬਹੁਤ ਸਾਰੇ ਆਗੂ ਆ ਗਏ ਤੇ ਬਹੁਤ ਸਾਰਾ ਨੂੰ ਆਉਣਾ ਚਾਹੀਦਾ ਇਹ ਜਿਹੜਾ ਸਾਰਾ ਹੀ ਤੁਹਾਨੂੰ ਅੰਦੋਲਨ ਨੂੰ ਵੱਡਾ ਕਰਨਾ ਚਾਹੀਦਾ ਅੰਦੋਲਨ ਵੱਡਾ ਬੱਸਦਾ ਹੋ ਗਿਆ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਗੱਲ ਚੱਲ ਗਈ ਕਿਉਂਕਿ ਜਿਹੜੇ ਆਗੂ ਨੇ ਆਪਣਾ ਤਨਮਨ ਤਨ ਸਾਰਾ ਕੋ ਸਮਰਪਿਤ ਪੰਜਾਬ ਲਈ ਕਰਤਾ ਸਾਰੇ ਕੋ ਸਮਰਪਿਤ ਕਰਦਾ ਹੋਰ ਤੁਹਾਨੂੰ ਸਰਟੀਫਿਕੇਟ ਕਿੱਥੋਂ ਜਾਈਂਦਾ ਜਿੱਥੇ ਕੋਈ ਸਰਟੀਫਿਕੇਟ ਮੰਦਾ ਬਣਾ ਕੇ ਲਿਆ ਦਿੰਦੇ ਆ ਸਾਡੇ ਬਾਪੂ ਜੀ ਨੇ 45 ਸਾਲ ਤੋਂ ਲਗਾਤਾਰ ਸਾਡਾ ਪੰਜਾਬ ਦੀ ਲੜਾਈ ਸਾਡੀ ਕਿਸਾਨੀ ਦੀ ਲੜਾਈ ਸਾਡੇ ਜਵਾਨੀ ਦੀ ਲੜਾਈ ਲੜਦੇ ਆ ਰਹੇ ਨੇ ਅੱਜ ਬਾਪੂ ਨੇ ਆਪਣਾ ਆਪ ਸਮਰਪਿਤ ਕਰਕੇ ਸਾਰਾ ਕੁਝ ਬਿਠਾ ਆਓ ਲੋਕੋ ਇਕੱਠੇ ਹੋ ਕੇ ਬਾਪੂ ਜੀ ਦਾ ਸਾਥ DIYੇ ਤੇ ਆਪਣੀ ਕਿਸਾਨੀ ਦਾ ਆਪਣੀ ਜਵਾਨੀ ਦਾ ਸਾਥ DIYੇ ਨਾ ਜਾਣ ਆਉਣਾਂ ਦਿਨਾਂ ਦੇ ਵਿੱਚ ਹੋਰ ਵੱਡੇ ਕਾਫਲੇ ਆਪਾਂ ਲੈ ਕੇ ਆਉਣੇ ਆਂ ਅੰਦੋਲਨ ਨੂੰ ਹੋਰ ਵੱਡਾ ਕਰਨਾ ਔਰ ਬਾਕੀ ਕੋਈ ਗੱਲ ਬਸ लास्ट ਤੇ ਕਹਿਣਾ ਚਾਹਣਾ ਜੀ ਦੇਖੋ ਹੁਣ ਕੱਟ ਬਹੁਤ ਆਉਣੇ ਹੁਣ ਇਹਨੂੰ ਪੰਡਾਲ ਨੂੰ ਖੋਲ ਦੋ ਇੱਧਰੋਂ ਵੀ ਖੋਲ ਦੋ ਆਉਣ ਵਾਲੇ ਦਿੱਕਤ ਆਉਂਦੇ ਤੁਸੀਂ ਕਿਸੇ ਵੀ ਚੀਜ਼ ਦਾ ਘਬਰਾਓ ਨਾ ਮੈਂ ਬਾਪੂ ਨੂੰ ਵਿਸ਼ਵਾਸ ਕਰਾਣਾ ਨੌਜਵਾਨੀ ਤੁਹਾਡੇ ਨਾਲ ਹੁਣ ਮੂਹਰੇ ਉੱnikਲ ਕੇ ਤੁਹਾਡੇ ਅੱਦੂ ਕਰਵਾਮੀਆਂ ਦੇਊਗੀ ਬਾਪੂ ਜੀ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖਣ ਕਿ ਸੱਚੇ ਪਾਤਸ਼ਾਹ ਸਾਡੇ ਬਾਪੂ ਨੂੰ ਕੁਝ ਨਾ ਹੋਵੇ ਸਾਨੂੰ ਪਹਿਲਾਂ ਇਹਦੂ ਕੁਝ ਹੋ ਜੇ ਇਸ ਕਰਕੇ ਸਾਰਾ ਧੰਨਵਾਦ ਬਾਪੂ ਜੀ ਲਈ ਇੱਕ ਵਾਰ ਸਾਸਟ ਜਕਾਰਾ ਬਾਪੂ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੇ ਹੱਥ ਖੜੇ ਕਰਕੇ ਜਕਾਰਾ ਛੱਡ ਦੇਣਾ ਬੋਲੋ ਸੋ ਨਿਹਾਲ ਸਤਿ ਸ੍ਰੀ ਅਕਾਲ ਤਰੇ ਨਾਲ ਆਉਣਗੇ